ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਬੀਤੀ ਰਾਤ Ludhiana ਦੇ Lohara Bapu Market ਦੇ ਵਿਖੇ ਇੱਕ ਕੁਕਰਮ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇਲਾਕਾ ਨਿਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੱਦਿਆ ਗਿਆ, ਪਰ ਪੁਲਿਸ ਦੇ ਬਿਆਨ ਤੁਸੀਂ ਸੁਣ ਸਕਦੇ ਹੋ ਕਿਸ ਤਰੀਕੇ ਨਾਲ ਬਿਆਨਬਾਜ਼ੀ ਕਰਦੇ ਪਏ ਨੇ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਤੁਹਾਨੂੰ ਪਤਾ ਤਾਂ ਹੈਗਾ ਮਸਲਾ, ਸਾਨੂੰ ਕਾਹਨੂੰ ਪੁੱਛਦੇ ਹੋ? ਪਤਾ ਹੀ ਹੈ ਤੁਹਾਨੂੰ ਮਸਲਾ ਕੀ ਹੋਇਆ। ਅਸੀਂ ਤਾਂ ਤਫਤੀਸ਼ ਕਰ ਰਹੇ ਹਾਂ, ਸਾਨੂੰ ਕੰਪਲੇਂਟ ਮਿਲੀ ਸੀ, ਮੌਕੇ ਤੇ ਆ ਗਏ ਤੇ ਤਫਤੀਸ਼ ਕਰਾਂਗੇ। ਜਦੋਂ ਤਫਤੀਸ਼ ਮੁਕੰਮਲ ਹੋਈ ਜੇ ਇਸ। ਹਾਂਜੀ, ਅਸੀਂ ਨਹੀਂ ਕਿਸੇ ਨਾਲ ਲੱਗੇ, ਜੁਵੈਨਾਈਲ ਹੈ ਜੀ ਉਹ। ਹਾਂ, ਸਵੇਰੇ ਬੁਲਾਵਾਂਗੇ ਇਹਨੂੰ।
ਦੋਨੇ ਮੈਡੀਕਲ ਤੇ ਲੈ ਆਓ।
ਠੀਕ ਹੈ ਜੀ, ਤੁਹਾਨੂੰ ਜ਼ਿਆਦਾ ਪਤਾ। ਅਸੀਂ ਤਾਂ ਇਹਦੇ ਮਾਂ-ਬਾਪਾਂ ਨੂੰ ਪੁੱਛਾਂਗੇ, ਜਦੋਂ ਜਿਹੀ ਜੀ ਗੱਲ ਹੋਊਗੀ ਤੁਹਾਨੂੰ ਅਸੀਂ ਦੱਸਦੇ ਹਾਂ। ਇਹ ਤਫਤੀਸ਼ ਦਾ ਮਾਮਲਾ ਜੀ।